ਡੀਆਈਜੀ ਹਰਮਨਬੀਰ ਗਿੱਲ ਦੇ ਇਲਾਕੇ ਵਿੱਚ ਹੋਈ ਵੱਡੀ ਵਾਰਦਾਤ, ਨੌਜਵਾਨ ਦਾ ਚਿੱਟੇ ਦਿਨ ਹੀ ਗੋਲੀਆਂ ਮਾਰ ਕੇ ਕਰ ਦਿੱਤਾ ਗਿਆ ਕਤਲ।
ਕੁੜੀਆਂ ਦੇ ਮਗਰ ਹੀ ਸਾਰੀ ਗੱਲਬਾਤ ਹੋਈ ਏ, ਇਹਨਾਂ ਦਾ ਰੌਲਾ ਸੀ।
ਯਾਰ ਉਹ ਉਹ ਮੇਰਾ ਮੁੰਡਾ ਉਹ।
ਆਮ ਲੋਕਾਂ ਨੂੰ ਹੈ ਪੁਲਿਸ ਦੀ ਕਾਰਜਸ਼ੈਲੀ ਵਿੱਚ ਵੱਡਾ ਵਿਸ਼ਵਾਸ ਕਾਇਮ। ਫਿਰੋਜ਼ਪੁਰ ਦੇ ਸੰਘਣੀ ਆਬਾਦੀ ਵਾਲੇ ਸ਼ਹਿਰੀ ਖੇਤਰ ਵਿੱਚ ਅੱਜ ਦੁਪਹਿਰ ਵੇਲੇ ਕੁਝ ਹਥਿਆਰਬੰਦ ਨੌਜਵਾਨਾਂ ਨੇ ਤਾਬੜਤੋੜ ਗੋਲੀਆਂ ਚਲਾਉਂਦਿਆਂ ਉਨੱਤੀ ਵਰ੍ਹਿਆਂ ਦੇ ਆਸ਼ੂ ਮੋਂਗਾ ਨਾਮ ਦੇ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਘਟਨਾ ਤੋਂ ਤੁਰੰਤ ਬਾਅਦ ਫਿਰੋਜ਼ਪੁਰ ਜ਼ੋਨ ਦੇ ਡੀਆਈਜੀ ਹਰਮਨਬੀਰ ਸਿੰਘ ਗਿੱਲ ਨੇ ਇਸ ਮਾਮਲੇ ਵਿੱਚ ਐਸਐਸਪੀ ਫਿਰੋਜ਼ਪੁਰ ਨੂੰ ਪੂਰੀ ਮੁਸਤੈਦੀ ਨਾਲ ਕੰਮ ਕਰਨ ਦੇ ਸਖਤ ਆਦੇਸ਼ ਜਾਰੀ ਕਰ ਦਿੱਤੇ ਹਨ। ਉੱਥੇ ਹੀ ਆਮ ਲੋਕਾਂ ਨੇ ਆਖਿਆ ਕਿ ਭਾਵੇਂ ਇਲਾਕੇ ਵਿੱਚ ਬਹੁਤ ਵੱਡੀ ਵਾਰਦਾਤ ਵਾਪਰ ਚੁੱਕੀ ਹੈ, ਪਰ ਇਸ ਦੇ ਬਾਵਜੂਦ ਵੀ ਹਰਮਨਬੀਰ ਸਿੰਘ ਗਿੱਲ ਵਰਗੇ ਇੱਕ ਧਾਕੜ ਅਧਿਕਾਰੀ ਦੀ ਮੌਜੂਦਗੀ ਦੇ ਚਲਦਿਆਂ ਅੱਜ ਵੀ ਲੋਕਾਂ ਨੂੰ ਇਸ ਗੱਲ ਦਾ ਪੂਰਾ ਅਹਿਸਾਸ ਹੈ ਕਿ ਆਉਂਦੇ ਕੁਝ ਹੀ ਸਮੇਂ ਵਿੱਚ ਇਹ ਸਾਰੇ ਕਾਤਲ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ।
ਦੋ ਹੋਟਲ ਹੋਟਲ ਵਾਲਾ ਦਾ ਨਹੀਂ।
ਨਹੀਂ, ਇਹ
ਤੇਰੀ ਭਾਈ
ਉਹ ਕੁੜੀਆਂ ਕੁੜੀਆਂ ਖੜੀਆਂ ਨੇ, ਉਹਨਾਂ ਨੂੰ ਮਾਰੀ ਜਾਂਦਾ।
ਕਿਸੇ ਹੋਰ ਨੂੰ ਵੱਜ।
ਕਿਹੜੀਆਂ ਕੁੜੀਆਂ?
ਉਹ ਵੇਖੋ।
ਅੱਛਾ, ਉਹ ਕੁੜੀਆਂ ਭੱਜ ਗਈਆਂ।
ਹਾਂ, ਕੁੜੀਆਂ ਦੇ ਦੇ ਦੁ- ਦੁਆਲੇ ਖੜੇ।
ਉਹ ਉਹ ਉਹ
ਹੋਵੇ।
ਇਹ ਕਿਹਨੂੰ ਮਾਰਦਾ, ਕਿਹਨੂੰ ਪਿਆ?
ਆਹ ਉਹ ਸਾਹਮਣੇ ਉਹਦੇ ਵਿੱਚ ਉਹ ਉਹ ਖੜੇ, ਉਹ ਖੜਾ ਮੁੰਡਾ।
ਤੁਸੀਂ ਪਿੱਛੇ ਹੋ ਜਾ।
ਕਿਹੜਾ?
ਆਹ।
ਹੋਵੇ।
ਇਹਨੂੰ ਮਾਰਦਾ ਜੀ।
ਸਾਲੇ ਉਹ ਉਹਦਾ ਮੈਗਜ਼ੀਨ ਡਿੱਗੀ, ਮੈਗਜ਼ੀਨ ਡਿੱਗੀ।
ਉਹ ਡਿੱਗ ਪਏ ਉਹਨਾਂ ਮੈਗਜ਼ੀਨ।
ਉਹਦੀ ਪਰਲੇ ਦੀ।
ਆ ਆ ਵੇ, ਇਹਦੀ ਮੈਗਜ਼ੀਨ ਡਿੱਗੀ।
ਔਰ ਟੈਟੂ ਵਾਲੇ ਦੇ ਅੰਦਰ ਖੜੇ ਨੇ।
ਉਹਨਾਂ ਦਾ
ਉਹ ਭੈਣ ਦੀ ਸਾਰਿਆਂ ਕੋਲੇ ਗੰਨਾ ਓਏ।
ਉਹ ਗਲੀ 'ਚ ਵੜ ਗਿਆ ਭੈਣ ਚੋਦ। ਉਹ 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 ਮਰ- ਉਹ ਉਹ ਮਰੇਗਾ ਗਲੀ 'ਚ ਜਿਹੜਾ ਚਲਾ ਗਿਆ ਉਹ ਉਹ ਕਾਰ ਵਾਲਾ।
ਆਵੇ ਆ ਵੀ ਆ ਗਿਆ, ਇਹ ਦੋ ਲਈ ਬੈਠਾ। ਭਾਜੀ, ਤੁਸੀਂ ਸਾਈਡ ਤੇ ਹੋ ਕੇ ਮਾੜਾ ਜਿਹਾ ਵੇਖੋ, ਕਈ ਵਾਰੀ ਹੁੰਦਾ ਅਗਲਾ ਭੈਣ ਚ ਚੱਕ ਤੇ ਹੋ ਕੇ ਮਾੜਾ ਜਿਹਾ ਵੇਖੋ, ਕਈ ਵਾਰੀ ਹੁੰਦਾ ਅਗਲਾ ਭੈਣ ਚ ਚੱਕ ਕੇ।
ਉਹ ਉਹ ਗਲੀ 'ਚ ਉਹ ਉਹ ਮਰੇਗਾ ਜੀ, ਤੈਨੂੰ ਦੱਸਦਾ, ਜਿਹੜਾ ਗਲੀ 'ਚ ਆ ਗਿਆ ਕਾਬੂ।
ਸ਼ਰੇਆਮ ਹੀ ਭੱਜੇ ਫਿਰਦੇ ਕਾਰਾਂ ਤੇ।
ਇਹ ਇਹ ਮਾਲ ਮਾਲ ਵੀ ਗੁੱਜਾ ਹੀ ਲੱਗਦਾ ਮੈਨੂੰ।
ਦੇਸੀ ਹੈ।
ਦੇਸੀ ਨੇ ਨਾ।
ਹੂੰ। ਨਹੀਂ, ਸ਼ਰੇਆਮ ਫੋਟੋਆਂ ਵੇਖੋ, ਮਤਲਬ ਕੋਈ ਮੂੰਹ ਨਹੀਂ ਲੁਕੋਇਆ।
ਭਾਜੀ, ਪਿੱਛੇ ਹੋ ਜਾਓ।
ਇਹ ਵੇਖੀ ਗਲੀ 'ਚ ਉਹ ਗਈ ਐ ਗਈ, ਕਿੱਧਰ ਗਿਆ?
ਉਹ ਸਕੂਟੀ ਤੇ ਬਹਿ ਗਏ।
ਪੁਆਇੰਟ ਕੋਲ ਹੈਗਾ ਸੀ ਤੇ ਆਹ ਤਾਂ ਹੋਣਾ ਚੁੱਕ ਕੇ ਚੱਲੇ।
ਅੰਦਰ ਉਹ ਹੈਗਾ, ਉਹਦੇ ਠੁੱਕੀ ਹੈ ਮੈਨੂੰ ਲੱਗਦਾ ਉਹਦੇ।
ਉਹ ਕਿਤੇ ਉੱਤੇ ਤਾਂ ਚੜ ਗਿਆ ਉਰਲੇ ਪੋਰਸ਼ਨ ਦੇ।
ਹਾਂ ਜੀ, ਇਹ ਕੀ ਹੋ ਗਿਆ?
ਕੋਈ ਲੱਗੀ ਲੁੱਗੀ ਤੇ ਨਹੀਂ ਕਿਸੇ ਦੇ।
ਉਹ ਵੀਰੇ, ਉਹ ਅੰਦਰੋਂ ਆਵਾਜ਼ਾਂ, ਉਹ ਕਹਿੰਦੇ ਪਏ ਛੇਤੀ ਛੇਤੀ, ਉਹ ਅੰਦਰ ਟੈਟੂ ਵਾਲੇ ਦੇ ਅੰਦਰ ਹੈ ਮੈਨੂੰ ਲੱਗਦਾ ਮੁੰਡਾ ਜਿਹਦੇ ਠੁੱਕੀ।
ਉਹ ਵੱਜ ਗਈ ਹੋਣੀ ਕਿਤੇ।
ਯਾਰ, ਇੰਨੀਆਂ ਮਾਰੀਆਂ ਹੋਣਾ, ਇਹ ਹੋ ਹੀ ਨਹੀਂ ਸਕਦਾ ਕਿਸੇ ਦੇ ਵੱਜੀ ਨਾ ਹੋਵੇ।
ਪਰ ਮੈਂ ਇਹ ਦੇਖ ਰਿਹਾ ਸੀ ਉੱਥੇ ਕੋਈ ਫੈਮਿਲੀ ਖੜੀ ਸੀ, ਉਹਨਾਂ ਦੇ ਕੋਲ ਠੋਕੀ ਆ, ਮਤਲਬ ਉਹ ਨਜਾਇਜ਼।
ਉਹ ਆ ਗਏ ਨੇ ਇਹ ਫੇਰ ਆ ਗਏ।
ਆਵੇ ਆਵੇ, ਫਿਰ ਆ ਗਏ। ਆਵੇ ਆਵੇ, ਆ ਗਏ ਫਿਰ।
ਕਿੱਧਰ ਆ ਗਿਆ ਹੁਣ?
ਆਵੇ, ਆ ਗਏ।
ਆ ਗਏ ਨੇ ਇਹ ਫੇਰ ਆ ਗਏ।
ਆਵੇ ਆਵੇ, ਫਿਰ ਆ ਗਏ। ਆਵੇ ਆਵੇ, ਆ ਗਏ ਫਿਰ।
ਕਿੱਧਰ ਆ ਗਿਆ ਹੁਣ?
ਆਵੇ, ਆ ਗਏ।
ਆ ਚੱਲੇ ਤਿੰਨ ਜਣੇ।
ਆਹ ਤਿੰਨ ਜਣੇ ਜਾਂਦੇ ਪਏ।
ਉਹ ਵੇਖ ਨਾ ਉਹ
ਇਹਨਾਂ ਕੁੜੀਆਂ ਦੇ ਮਗਰ ਹੀ ਸਾਰੀ ਗੱਲਬਾਤ ਹੋਈ ਏ, ਇਹਨਾਂ ਦਾ ਰੌਲਾ ਸੀ।
ਯਾਰ ਉਹ ਉਹ ਮੈਂ ਕਿਹਾ ਮੁੰਡਾ ਉਹ ਗਲੀ ਨੂੰ ਗਿਆ ਨਾ, ਉਹ ਇਹ ਆ ਮੋਟਰਸਾਈਕਲ ਤੇ ਕਿਹੜੇ ਨੇ?
ਇਹ ਨਾਲ ਦੇ ਹੀ ਹੋਣੇ ਨੇ, ਨਹੀਂ ਤਾਂ ਇਹਨਾਂ ਨੇ ਠਾਹ ਠਾਈ ਕਰਨੀ ਸੀ ਹੁਣੇ ਇੱਥੇ।
ਤੇ ਠਾਹ ਦਾ ਬਈ ਬਈ ਉਹ ਪਤਾ ਕੋਈ ਨਹੀਂ ਵੀ ਹੁਣੇ ਕੋ ਇਹ ਹੁਣੇ ਹੁਣੇ ਕੱਢ ਖੜੋਵੇ ਮੁੰਡਿਆ। ਉਹ ਉਹ ਹੋ ਗਿਆ ਜੀ, ਉਹ ਭੈਣ ਚੋ, ਉਹ ਵੀ ਬੜੀ ਤੇਜ਼।
ਅੰਦਰ ਹੈ ਸਰ।
ਕਿੱਥੇ ਇੰਸੀਡੈਂਟ ਹੋਇਆ?
ਹਾਂਜੀ ਹਾਂਜੀ, ਅੰਦਰ ਹੈ ਸਰ।
Please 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 please, side ਤੇ, ਸਾਈਡ ਸਾਈਡ ਤੇ, ਪਲੀਜ਼ ਪਲੀਜ਼ ਪਲੀਜ਼, ਸਾਈਡ ਤੇ, ਸਾਈਡ ਤੇ, ਸਾਈਡ ਤੇ, ਪਲੀਜ਼ ਪਲੀਜ਼।
ਹਾਂਜੀ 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 sir, ਪਿੱਛੇ ਹੋਇਆ ਜੀ, ਪਿੱਛੇ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਇਹ ਆਸ਼ੂ ਮੋਂਗਾ ਹੈਗਾ ਹੈ, ਪੁੱਤਰ ਭੂਸ਼ਣ ਕੁਮਾਰ, ਜਿਹੜਾ ਹੈਗਾ ਬਲੋਚਾਂ ਵਾਲੀ ਗਲੀ ਦੇ ਵਿੱਚ ਰਹਿਣ ਵਾਲਾ ਹੈਗਾ। ਇਹ ਇੱਥੇ ਆਇਆ ਸੀ। ਪਹਿਲੇ ਦੋ ਬੰਦੇ ਕੋਈ ਦੁਕਾਨ ਤੇ ਕੋਈ ਹੋਰ ਆਏ ਹੋਏ ਸੀ, ਉਸ ਤੋਂ ਬਾਅਦ ਇਹ ਆਇਆ। ਇਹਨਾਂ ਦੀ ਆਪਸ ਦੇ ਵਿੱਚ ਕੀ ਗੱਲਬਾਤ ਹੋਈ ਹੈ, ਇਹ ਅਜੇ ਕਲੀਅਰ ਨਹੀਂ ਹੋਇਆ, ਤੇ ਉਹ ਕਿਸੇ ਬੰਦੇ ਵੱਲੋਂ ਇਹਦੇ ਜਿਹੜੇ ਹੈਗੇ ਗੋਲੀ ਮਾਰੀ ਗਈ ਹੈ ਤੇ ਮੌਕਾ ਤੇ ਸਪੌਟ ਤੇ ਡੈਥ ਹੋਈ ਹੈ। ਇਹਨੂੰ ਲੈ ਕੇ ਜਾ ਰਹੇ ਹਾਂ ਅਸੀਂ ਹਸਪੀਟਲ, ਫਿਰ ਵੀ ਇਹਨੂੰ ਕੇਅਰ ਪਹਿਲਾਂ ਹਸਪੀਟਲ ਲੈ ਕੇ ਜਾ ਰਹੇ ਹਾਂ, ਉਸ ਤੋਂ ਬਾਅਦ ਤੁਹਾਨੂੰ ਸਟੇਟਮੈਂਟ ਬਾਅਦ ਚ ਦੇਵਾਂਗੇ।
ਸਰ, ਇਹ ਆਮਣੇ ਸਾਹਮਣੇ ਗੋਲੀਆਂ ਚੱਲੀਆਂ ਜੀ, ਆਮਣੇ ਸਾਹਮਣੇ ਗੋਲੀਆਂ ਚੱਲੀਆਂ।
ਹਾਂਜੀ, ਇਹ ਇਹ ਅਜੇ ਆਏ ਆ ਮੌਕੇ ਤੇ, ਸਾਨੂੰ ਪਹਿਲੇ ਇਨਵੈਸਟੀਗੇਸ਼ਨ ਕਰ ਲੈਣ ਦਿਓ, ਫਿਰ ਅਸੀਂ ਤੁਹਾਨੂੰ ਡਿਟੇਲ ਦੇ ਦਾਂਗੇ। ਡਿਟੇਲ ਦੇ ਦਾਂਗੇ, ਇਨਵੈਸਟੀਗੇਸ਼ਨ ਕਰ ਲੈਣ ਦਿਓ ਪਹਿਲੇ।
ਸਰ, ਕਿੰਨੇ ਬੰਦੇ ਦੀ ਡੈਥ ਹੋਈ ਹੈ, ਕਿੰਨੇ ਬੰਦੇ ਇੰਜਰਡ ਕਿੰਨੇ ਹੋਏ ਆ ਸਰ?
ਇੱਕੋ ਹੀ ਇੱਕੋ ਹੀ ਹੈ। ਅਜੇ ਫਿਲਹਾਲ ਕੋਈ ਨਹੀਂ ਹੈ, ਇੱਕੋ ਹੀ ਹੈ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਉਸ ਦਾ ਇੱਕੋ ਹੀ ਹੈ ਜੀ। ਉਹ ਉਹ ਵੀ ਦੋ ਬੰਦੇ ਸੀ, ਦੋ ਤਿੰਨ ਬੰਦੇ ਸੀ। ਇਹ ਹੈਗਾ ਬਲੋਚਾਂ ਵਾਲੀ ਗਲੀ ਦਾ, ਆਸ਼ੂ ਮੋਂਗਾ ਨਾਂ ਇਹਦਾ। ਫਾਇਰ ਤੇ ਜੇ ਇੱਕੋ ਹੀ ਸਾਨੂੰ ਪਤਾ ਲੱਗਾ, ਇੱਕੋ ਹੀ ਹੈ।
ਮੜੇ ਹੋਏ।